ਹੋਲੀ ਰੰਗਾਂ ਦਾ ਤਿਉਹਾਰ ਹੈ ਔਰ ਰੰਗਾਂ ਦਾ ਤਿਉਹਾਰ ਇਕੱਲਾ ਰੰਗਾਂ ਦਾ ਹੀ ਨਹੀਂ, ਇੱਕ ਖਾਸ ਕਰਕੇ ਇਸ ਤਿਉਹਾਰ ਦੇ ਵਿੱਚ ਵੀ ਇਹ ਕਹਿ ਸਕਦੇ ਆ ਕਿ ਹੋਲੀ ਦੇ ਰੰਗਾਂ ਤੋਂ ਇਲਾਵਾ ਇੱਕ ਵੈਰਾਈਟੀ, ਰੰਗਾਂ ਦੇ ਵਿੱਚ ਵੀ ਵੈਰਾਈਟੀ ਦੇਖਣ ਨੂੰ ਮਿਲਦੀ ਪਈ ਹੈ। ਕਿਸੇ ਵੇਲੇ ਇੱਕ ਸਮਾਂ ਸੀ ਜਦੋਂ ਇਸ ਤਿਉਹਾਰ ਦੇ ਉੱਤੇ ਚਾਈਨਾ ਦਾ ਇੱਕ ਕਹਿ ਲਈਏ ਕਿ ਕਬਜ਼ਾ ਹੋ ਚੁੱਕਾ ਸੀ ਕਿ ਚਾਈਨਾ ਦੇ ਸਮਾਨ ਜਿਹੜਾ ਵਿਕਰੀ ਹੁੰਦਾ ਸੀ, ਲੇਕਿਨ ਅੱਜ ਜਿੰਨਾ ਵੀ ਸਮਾਨ, ਚਾਹੇ ਉਹ ਤੁਸੀਂ ਦੇਖ ਸਕਦੇ ਹੋ ਰੰਗ ਬਰੰਗੇ ਜਿਹੜੇ ਪੈਕੇਟਸ ਨੇ ਰੰਗਾਂ ਦੇ, ਬ੍ਰਾਂਡਡ ਕੰਪਨੀਆਂ ਜਾਂ ਪਿਚਕਾਰੀਆਂ ਜਾਂ ਇੱਕ ਵੱਖ ਤਰ੍ਹਾਂ ਦੇ ਬੱਚਿਆਂ ਦੀ ਮੰਗ ਦੇ ਅਕੋਰਡਿੰਗਲੀ ਪਿਚਕਾਰੀਆਂ ਦੇ ਵਿੱਚ ਹੀ ਬਹੁਤ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਕਿ ਪਹਿਲੇ ਚਾਈਨਾ ਦੇ ਬਾਜ਼ਾਰਾਂ ਦੇ ਵਿੱਚ ਦਿਖਦੇ ਸੀ, ਲੇਕਿਨ ਅੱਜ ਮੇਡ ਇਨ ਇੰਡੀਆ he products ਨੇ। ਔਰ ਖਾਸ ਕਰਕੇ ਜਿਹੜਾ ਇੱਕ ਚੀਜ਼ ਦਾ ਬਦਲਾਅ ਦੇਖਣ ਨੂੰ ਮਿਲਿਆ ਕਿ ਜਿਹੜੇ ਅਕਸਰ ਉਹ ਰੰਗ ਜਿਹੜੇ ਨੁਕਸਾਨਦੇਹ ਸੀ, ਸਿਹਤ ਲਈ ਨੁਕਸਾਨਦੇਹ ਸੀ, ਉਹ ਰੰਗ ਜਿਹੜੇ ਨੇ ਉਹ ਬਾਜ਼ਾਰਾਂ ਦੇ ਵਿੱਚ ਵਿਕਣੇ ਵੀ ਬੰਦ ਹੋ ਗਏ ਨੇ ਔਰ ਬਹੁਤ ਨਾਮਾਤਰ ਦੇਖਣ ਨੂੰ ਮਿਲਦੇ ਪਏ ਨੇ। ਔਰ ਦੂਸਰੀ ਗੱਲ ਹੈ ਕਿ ਉਹਨਾਂ ਦੀ ਮੰਗ ਵੀ ਜਿਹੜੀ ਹੈ ਉਹ ਘਟਦੀ ਨਜ਼ਰ ਆਈ ਹੈ ਔਰ ਬ੍ਰਾਂਡਡ ਕਲਰਸ ਨੇ ਜਿਹੜੇ ਸਿਹਤ ਲਈ ਵੀ ਕੋਈ ਬਹੁਤੇ ਹਾਨੀਕਾਰਕ ਨਾ ਹੋਣ। ਔਰ ਪਿਚਕਾਰੀਆਂ ਦੀ ਤੇ ਖਾਸ ਗੱਲ ਕਰਾਂ ਤਾਂ ਬੱਚਿਆਂ ਦੀ ਜਿਹੜੀ ਡਿਮਾਂਡਸ ਨੇ ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਦੁਕਾਨਦਾਰਾਂ ਵੱਲੋਂ ਵੀ ਵੱਖ ਤਰ੍ਹਾਂ ਦੀਆਂ ਪਿਚਕਾਰੀਆਂ, ਚਾਹੇ ਉਹ ਜੇ ਇਹ ਕਹਿ ਲਈਏ ਕਿ ਪਿਚਕਾਰੀਆਂ ਕਾਰਟੂਨਸ ਦੇ ਵਿੱਚ ਹੈ ਜਾਂ ਵੱਡੇ ਵੱਖ-ਵੱਖ ਤਰ੍ਹਾਂ ਦੇ ਖਿਡੌਣੇ ਬਣੇ ਹੋਏ ਨੇ ਪਿਚਕਾਰੀਆਂ, ਇਕੱਲੇ ਗਨ ਪਿਚਕਾਰੀ ਨਹੀਂ ਹੈ, ਹੋਰ ਵੀ ਬਹੁਤ ਤਰ੍ਹਾਂ ਦੀਆਂ ਪਿਚਕਾਰੀਆਂ ਜਿਹੜੀਆਂ ਅੱਜ ਮਾਰਕੀਟ ਦੇ ਵਿੱਚ ਇੱਕ ਵੱਖਰੇ ਤਰ੍ਹਾਂ ਦਾ ਰੰਗ ਜਿਹੜਾ ਪੇਸ਼ ਕਰਦੀਆਂ ਹੋਲੀ ਦਾ। ਆਪਾਂ ਗੱਲ ਵੀ ਕਰਾਂਗੇ ਇੱਥੇ ਦੁਕਾਨਦਾਰਾਂ ਨਾਲ। ਭਾਜੀ, ਇਦਾਂ ਲੱਗਦਾ ਕਿ ਵੀ ਹੋਲੀ ਦਾ ਤਿਉਹਾਰ ਬੜਾ ਕਲਰਫੁਲ ਤੇ ਹੈ ਹੀ ਆ, ਰੰਗਾਂ ਦਾ ਤਿਉਹਾਰ ਤੇ ਪਹਿਲੇ ਹੀ ਕਹਿੰਦੇ, ਲੇਕਿਨ ਪਿਚਕਾਰੀਆਂ ਦੇ ਜਿਹੜੇ ਆਪਾਂ ਦੇਖਦੇ ਪਏ ਕਿ ਵੱਖਰੇ ਹੀ ਤਰ੍ਹਾਂ ਦੀਆਂ ਪਿਚਕਾਰੀਆਂ।
ਬਿਲਕੁਲ ਸਹੀ ਗੱਲ, ਸਾਰੀ ਹਰ ਤਰ੍ਹਾਂ ਦੀ ਪਿਚਕਾਰੀ ਆ ਗਈ। ਪਹਿਲਾਂ ਚੱਲਦੀ ਚਾਈਨਾ ਦੀ, ਹੁਣ ਜਿਹੜੀ ਕੰਪਨੀ ਹੈ ਸਟਾਰ ਇੰਡੀਆ ਕੰਪਨੀ ਹੈ, ਸਾਰੀ ਵਧੀਆ ਇੰਡੀਅਨ ਮੇਡ ਹਰ ਇੱਕ ਪ੍ਰੋਡਕਟ ਆਉਂਦੇ ਆ। ਚਾਈਨਾ ਵਾਲਾ ਕੰਮ ਸਾਰਾ ਬੰਦ ਹੋ ਗਿਆ ਦਾ ਵਾ। ਕਲਰਸ ਵੀ ਇੰਡੀਅਨ ਮੇਡ ਤੇ ਜਿਹੜੀ ਪਿਚਕਾਰੀ ਆ ਉਹ ਵੀ ਇੰਡੀਅਨ ਮੇਡ ਹੀ ਆ ਰਹੀ ਹੈ।
ਅਕਸਰ ਆਪਾਂ ਦੇਖਦੇ ਸੀ ਕਿ ਜਿਹੜੇ ਰੰਗਾਂ ਦੀ ਗੱਲ ਜਦੋਂ ਕਰਦੇ ਸੀ ਕਿ ਦੇਸੀ ਰੰਗ ਹੁੰਦੇ ਸੀ, ਦੇਸੀ ਉਹ ਪਹਿਲੇ ਉਹਨਾਂ ਦੇ ਵਿੱਚ ਕੱਚ ਵੀ ਮਿੱਟੀ ਦੇ ਰੰਗ ਸੀ, ਹਾਂ,
ਮਿੱਟੀ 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 ਵਾਲੇ ਰੰਗ ਹੁੰਦੇ, ਉਹ ਵੀ ਹੁਣ ਕੋਈ ਨਹੀਂ ਆ ਰਿਹਾ। ਹੁਣ ਸਾਰੇ ਕੰਪਨੀ ਦੇ ਨੋਨ ਟੌਕਸਿਕ ਰੰਗ ਆਉਂਦੇ ਸਾਰੇ ਕੰਪਨੀ ਦਾ, ਸ਼੍ਰੀ ਗਣੇਸ਼ਾ ਕੰਪਨੀ, ਸਾਰੇ ਵਧੀਆ ਪ੍ਰੋਡਕਟ ਹੀ ਅੱਜ ਕੱਲ੍ਹ ਸਾਰੇ ਯੂਜ਼ ਕਰਦੇ, ਮਿੱਟੀ ਵਾਲਾ ਕੋਈ ਨਹੀਂ ਵਰਤਦਾ।
ਲੋਕਾਂ ਦੀ ਡਿਮਾਂਡ ਵੀ ਇਹੀ ਰਹਿੰਦੀ ਹੋਈ।
ਬਿਲਕੁਲ, ਅੱਜ ਕੱਲ੍ਹ ਕਿਉਂਕਿ ਹਰ ਇੱਕ ਨੂੰ ਸਕਿਨ ਰੂਟੀਨ ਦੇ ਨਾਲ ਚੱਲਣਾ ਪੈਂਦਾ, ਇਸ ਕਰਕੇ ਉਹ ਸਾਰੇ ਅੱਜ ਕੱਲ੍ਹ ਕਹਿੰਦੇ ਕਿ ਆਪਾਂ ਮਿੱਟੀ ਵਾਲਾ ਅਣਦੇਖਾ ਕਰਕੇ ਤੇ ਵਧੀਆ ਕੰਪਨੀ ਵਾਲਾ ਹੀ ਲਈਏ।
ਬਿਲਕੁਲ। ਇੱਕ ਹੋਰ ਚੀਜ਼ ਦੇਖਣ ਨੂੰ ਮਿਲਦੀ ਪਈ ਹੈ ਕਿ ਇੱਕ ਵੱਖਰੇ ਤਰ੍ਹਾਂ ਦੀਆਂ ਸਪਰੇਜ਼ ਸਪਰੇਜ਼ ਦਾ ਵੀ ਇੱਕ ਟਾਈਮ ਚੱਲਦਾ ਪਿਆ ਕਿ ਇੱਕ ਇਹ ਕਹਿ ਸਕਦਾ ਕਿ ਇੱਕ ਸਨੋ ਸਪਰੇ ਔਰ ਹੋ- ਇਹ ਕਹਿ ਲਓ ਕਿ ਸਨੋ ਸਪਰੇ ਹੈ ਔਰ ਦੂਸਰੇ ਅ, ਕਈ ਐਸੇ ਅ, ਸਪਰੇਆਂ ਹੈਗੀਆਂ ਕਿ ਜਿਹੜੇ ਇੱਕ ਵੱਖਰੇ ਤਰ੍ਹਾਂ ਦੇ ਕਲਰਸ ਪੇਸ਼ ਕਰਦੀਆਂ, ਜਿਹੜੇ ਕਿ ਅਕਸਰ ਆਪਾਂ ਦੇਖਦੇ ਹਾਂ ਕਿ ਅ, ਜਿਹੜੀਆਂ ਵੀਡੀਓਜ਼ ਟੀਵੀ ਦੇ ਉੱਤੇ ਦੇਖਦੇ ਆ, ਜਿਹੜੀਆਂ ਅ, ਅਕਸਰ ਫਿਲਮਾਂ ਦੇ ਵਿੱਚ ਦੇਖਦੇ ਕਿ ਸਪਰੇ, ਉਹ ਸਪਰੇ ਵੀ ਮਾਰਕੀਟ ਦੇ ਵਿੱਚ ਉਪਲਬਧ ਹੈਗੀ ਹੈ ਔਰ ਉਹਨਾਂ ਦੀ ਵੀ ਵਿਕਰੀ ਹੈ। ਔਰ ਬੰਬ, ਇਹ ਕਹਿ ਸਕਦੇ ਇੱਕ ਬੰਬ ਨੇ, ਸਪਰੇ ਬੰਬ ਬਣਿਆ ਹੋਇਆ, ਕ੍ਰੈਕਰ, ਗੁਲਾਲ ਕ੍ਰੈਕਰ। ਔਰ ਤੁਸੀਂ ਦੇਖ ਸਕਦੇ ਹੋ ਇਹ ਇੱਕ ਵੱਖਰੇ ਤਰ੍ਹਾਂ ਦਾ ਗੁਲਾਲ ਕ੍ਰੈਕਰ ਹੈ, ਜਿਹੜਾ ਕਿ ਅਕਸਰ ਇਹ ਪਹਿਲਾਂ ਨਹੀਂ ਸੀ ਮਾਰਕੀਟ ਦੇ ਵਿੱਚ, ਲੇਕਿਨ ਹੁਣ ਇਹ ਮਾਰਕੀਟ ਦੇ ਵਿੱਚ ਹੈ। ਭਾਜੀ, ਕੀ ਗੱਲ ਹੈ, ਇਹ ਵੱਖਰੀ ਇੱਕ ਡਿਮਾਂਡ ਰਹਿੰਦੀ ਹੋਏਗੀ ਇਹ ਚੀਜ਼ਾਂ ਦੀ?
ਹਾਂਜੀ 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 ਬਹੁਤ ਡਿਮਾਂਡ ਹੈ ਜੀ ਇਹਨਾਂ ਦੀ। ਅੱਜ ਕੱਲ ਬੱਚੇ ਟੀਵੀ 'ਚ ਵੇਖ ਕੇ ਨਾ ਇਹੋ ਹੀ ਲੈਣ ਲੱਗ ਪਏ ਆ। ਇਹ ਸਿਲੰਡਰ ਕਹਿੰਦੇ ਇਹਨੂੰ, ਸਿਲੰਡਰ ਵਾਲਾ ਰੰਗ। ਇਹ 'ਚ ਕਲਰ ਹੀ ਨਿਕਲਣਾ ਵਾ, ਸੁੱਕਾ ਕਲਰ ਨਿਕਲਣਾ, ਪਾਣੀ ਵਾਲਾ ਨਹੀਂਗਾ। ਸੁੱਕੇ ਹੀ ਖੇਲਦੇ ਆ ਲੋਕੀ ਇਹ ਕਲਰ।
ਹੁਣ ਇਹ ਵੀ ਦੇਖਣ ਨੂੰ ਮਿਲਿਆ ਨਾ ਕਿ ਅ, ਜਿਵੇਂ ਇਹ ਕਹਿ ਲਈਏ ਕਿ ਪਹਿਲੇ ਹੁੰਦੀ ਸੀ ਕਿ ਮਿੱਟੀ ਦੇ ਰੰਗ ਹੁੰਦੇ ਸੀ ਤੇ ਛੋਟੇ ਗੁਬਾਰੇ ਸੀ ਤੇ ਜਾਂ ਪਿਚਕਾਰੀਆਂ ਵੀ ਕਹਿ ਲਈਏ ਤੇ ਉਹ ਪਿਸਤੌਲ ਵਾਲੀਆਂ ਛੋਟੀਆਂ ਛੋਟੀਆਂ ਪਿਚਕਾਰੀਆਂ, ਹਾਂ, ਉਹ ਉਹ ਜਿਹੜੇ ਰੰਗ ਨੇ ਉਹ ਬਦਲ ਗਏ ਨੇ।
ਹਾਂਜੀ ਹਾਂਜੀ ਛੋਟੀਆਂ ਛੋਟੀਆਂ, ਕੋਈ ਬਤਾਊਂ ਬਣਿਆ ਦਾ, ਕੋਈ ਕੁਛ ਬਣਿਆ ਦਾ।
ਹੁਣ ਹੋਲੀ ਵੀ
ਹਾਂਜੀ, ਰੰਗ ਹੁਣ ਰੰਗ ਜਿਹੜੇ ਨਾ ਭਾਜੀ, ਹਰ ਕੋਈ ਕਹਿੰਦਾ ਮੇਰੀ ਸਕਿਨ ਭਾਵੇਂ ਦਸ ਵੀਹ ਰੁਪਏ ਵੱਧ ਲੱਗ ਜਾਣ ਤੇ ਚੰਗਾ ਰੰਗ ਲਈਏ। ਸਾਡੇ ਕੋਲ ਸਿਲਕ ਦਾ ਰੰਗ ਹੈ, ਮੁਰਗੇ ਦਾ ਰੰਗ ਹੈ, ਬਹੁਤ ਵਧੀਆ ਰੰਗ ਹੈ। ਇੱਕ ਵਾਰੀ ਵਰਤ ਕੇ ਦੇਖੋ, ਸਭ ਤੋਂ ਟੌਪ ਤੇ ਹੈ ਸਿਲਕ ਦਾ ਰੰਗ ਇਸ ਟਾਈਮ ਤੇ।
ਅਕਸਰ ਡਾਕਟਰਸ ਵੀ ਰეკਮੈਂਡ ਕਰਦੇ ਆ ਕਿ ਇਹੋ ਜਿਹੇ ਕਲਰਸ ਨਾ ਵਰਤੇ ਜਾਣ ਸਿਹਤ ਲਈ।
ਹਾਂਜੀ, ਬਸ ਸਾਰੇ ਡਾਕਟਰ ਵੀ ਕਹਿੰਦੇ ਕਿ ਹਲਕਾ ਰੰਗ ਨਾ ਵਰਤੋ। ਹੈਗਾ ਸਾਡੇ ਕੋਲ ਮਿੱਟੀ ਵਾਲਾ ਹੁਣ ਵੀ ਹੈਗਾ ਵਾ। ਲੋਕੀ ਕਈ ਲੈਂਦੇ ਆ ਕਿ ਅਸੀਂ ਸਸਤਾ ਲੈਣਾ ਤੇ ਕਈ ਕਹਿੰਦੇ ਅਸੀਂ ਚੰਗਾ ਹੀ ਲੈਣਾ, ਵਧੀਆ ਹੀ ਲੈਣਾ ਵਾ।
ਬਿਲਕੁਲ, ਕਿਉਂਕਿ ਲੋਕੀ ਵੀ ਬ੍ਰਾਂਡਡ ਲੋਕੀ ਵੀ ਬ੍ਰਾਂਡਡ ਰੰਗ ਲੈ ਕੇ ਰਾਜੀ ਆ।
ਹੁਣ ਇਹ ਗਲਿਟਰ ਵਾਲੇ ਰੰਗ ਆਏ ਦੇ ਆ, ਦੇਖੋ, ਇਹ ਵੇਖੋ, ਸਾਡੇ ਕੋਲ ਗਲਿਟਰ ਵਾਲੇ ਰੰਗ ਆਏ ਦੇ ਆ, ਬਟਾਲੇ 'ਚ ਕਿਸੇ ਕੋਲ ਵੀ ਨਹੀਂ ਹੋਣਗੇ।
ਔਰ ਜੇ
ਇਹ ਵੇਖੋ, ਇਹ ਰੰਗ ਇੱਕ ਵਾਰ, ਹਾਂਜੀ ਹਾਂਜੀ, ਇੱਕ ਵਾਰੀ ਇਹ ਰੰਗ ਵਰਤਣਗੇ।
ਮਤਲਬ ਇਹ ਹਰ ਹਰ ਤਰ੍ਹਾਂ ਦੀ ਵੈਰਾਈਟੀ ਹੈ ਇਹਦੇ 'ਚ। ਇਹ ਅੱਗੇ ਇਹ ਮਤਲਬ ਇਹ ਇਹ ਕਹਿ ਸਕਦੇ ਕਿ ਹੋਲੀ ਕੱਲੀ ਜੋ ਪੈਕਟਾਂ ਵਾਲੇ ਰੰਗਾਂ ਤੱਕ ਨਹੀਂ ਸੀਮਤ ਰਹਿ ਗਈ, ਹੁਣ ਇਹ ਵੀ ਬਦਲ ਗਈ ਹੈ।
ਨਹੀਂ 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 ਜੀ, ਹੋਲੀ ਹੁਣ ਜਿਹੜੀ ਹੈ ਜੀ ਬਹੁਤ ਵਧੀਆ ਹੋ ਗਈ ਹੈ। ਦੇਖੋ ਰੰਗ ਇਦਾਂ ਦੇ ਕਿਸੇ ਕੋਲ ਇੱਥੇ ਬਟਾਲੇ ਰੰਗ ਨਹੀਂ ਐ ਵਾਲੇ ਹੋਣਗੇ ਗਲਿਟਰ ਵਾਲੇ।
ਬਿਲਕੁਲ, ਤੁਸੀਂ ਦੇਖਿਆ ਕਿ ਮਾਰਕੀਟ ਦੇ ਵਿੱਚ ਵੱਖ-ਵੱਖ ਵੈਰਾਈਟੀ ਦੇ ਰੰਗ ਨੇ ਔਰ ਵੱਖ-ਵੱਖ ਤਰ੍ਹਾਂ ਦੇ ਸਪਰੇਜ਼ ਜਿਹੜੀਆਂ ਕਿ ਚ- ਚਾਹੇ ਉਹ ਸਿਹਤ ਲਈ ਵੀ ਹਾਨੀਕਾਰਕ ਨਹੀਂ ਹੈ, ਲੇਕਿਨ ਉਹ ਹੋਲੀ ਦੇ ਤਿਉਹਾਰ ਦੇ ਵਿੱਚ ਬੱਚਿਆਂ ਲਈ ਜਾਂ ਹਰ ਵਰਗ ਦਾ ਜਿਹੜਾ ਨੌਜਵਾਨ ਹੈ ਉਹ ਇਸ ਵੇਲੇ ਹੋਲੀ ਦੇ ਤਿਉਹਾਰ ਦੀ ਸ਼ਾਪਿੰਗ ਵੱਲ ਪੂਰੇ ਉਤਸ਼ਾਹ ਨਾਲ ਮਨਾਇਆ ਜਾਵੇਗਾ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ ਤੋਂ।